ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Lovepreet Singh page ਤੇ। ਅੱਜ ਪਹੁੰਚੇ ਹੋਏ ਖੰਨਾ ਮੰਡੀ, ਜਿਹੜੀ ਕਿ ਅੱਠ ਤਰੀਕ ਨੂੰ ਲੱਗਦੀ ਆ, ਅੱਠ ਤੇ ਅਠਾਈ ਤਰੀਕ ਨੂੰ ਲੱਗਦੀ ਆ। ਇੱਥੇ ਟੌਪ ਦੀਆਂ ਗਾਵਾਂ ਤੇ ਝੋਟੀਆਂ ਆਉਂਦੀਆਂ ਹਨ। ਟੌਪ ਬਰੀਡ ਦੀ ਗਾਂ ਆਈ ਆ, ਦੇਖੋ ਸਾਰਿਆਂ ਨਾਲੋਂ ਵੱਡੀ ਗਾਂ ਦੋਸਤੋ ਖੰਨਾ ਮੰਡੀ ਤੇ ਆਈ ਆ। ਡਿਟੇਲ ਆਪਾਂ ਬਾਈ ਤੋਂ ਪੁੱਛਾਂਗੇ ਇਹਦੀ, ਬਾਕੀ ਦੁੱਧ ਕਿੰਨਾ ਦੇ ਦੂਗੀ ਉਹ ਵੀ ਸਾਰਾ ਕੁਝ ਪੁੱਛਾਂਗੇ, ਸਾਰੀ ਡਿਟੇਲ ਪੁੱਛ ਕੇ ਦੱਸਾਂਗੇ ਬਾਈ ਤੋਂ। ਗਾਂ ਦਾ ਤੋਰਾ ਤੋਰਾ ਚੈੱਕ ਕਰੋ ਦੋਸਤੋ। ਖੰਨਾ ਮੰਡੀ ਦੀ ਸਭ ਤੋਂ ਵੱਡੀ ਗਾਂ, ਕੁਆਲਿਟੀ ਕੁਆਲਿਟੀ ਚੈੱਕ ਕਰੋ ਦੋਸਤੋ ਗਾਂ ਦੀ, ਬਰੀਡ ਬਹੁਤ ਆ। ਬਾਕੀ ਬਾਕੀ ਬਾਈ ਓਨਰ ਨਾਲ ਮਿਲਾਂਗੇ ਬਾਈ। ਕੱਦ ਕਾਠ ਪੂਰਾ ਦੋਸਤੋ ਗਾਂ ਦਾ, ਸਾਰਿਆਂ ਨਾਲੋਂ ਵੱਡੀ ਗਾਂ ਦੋਸਤੋ, ਖੰਨਾ ਮੰਡੀ ਵਿੱਚ ਸਭ ਤੋਂ ਵੱਡੀ ਗਾਂ ਆਈ ਆ ਦੋਸਤੋ। ਛੇ ਲੱਖ ਰੁਪਿਆ ਡਿਮਾਂਡ ਰੱਖੀ ਆ ਦੋਸਤੋ ਇਹਦੀ, ਛੇ ਲੱਖ ਰੁਪਿਆ ਡਿਮਾਂਡ ਗਾਂ ਦੀ। ਖੰਨਾ ਮੰਡੀ ਸਭ ਤੋਂ ਵੱਡੀ ਗਾਂ। ਗਾਂ ਦੀ ਤਿਆਰੀ ਚੈੱਕ ਕਰੋ ਦੋਸਤੋ, ਦੇਖੋ ਸਾਰਿਆਂ ਤੋਂ ਵੱਡੀ ਗਾਂ ਖੰਨੇ, ਸਭ ਤੋਂ ਵੱਡੀ ਗਾਂ ਖੰਨੇ ਮੰਡੀ 'ਚ। ਛੇ ਲੱਖ ਰੁਪਿਆ ਡਿਮਾਂਡ ਆ ਦੋਸਤੋ ਇਹਦੀ। ਮੰਡੀ ਸਾਰੀ ਭਰੀ ਆ ਤੇ ਸਾਰਿਆਂ ਨਾਲੋਂ ਵੱਡੀ ਗਾਂ ਦੋਸਤੋ ਇਹ ਆ। ਦੇਖੋ ਸਾਰੀ ਮੰਡੀ ਭਰੀ ਆ ਤੇ ਸਭ ਤੋਂ ਵੱਡੀ ਗਾਂ ਇਹ ਆਈ ਆ ਦੋਸਤੋ।
ਨਾ ਨਾ।